ਸੋ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਚੜ੍ਹੀ ਸਵੇਰ ਦੇ ਨਾਲ ਹੀ ਇੱਕ ਵੱਡਾ ਹਾਦਸਾ ਹੋਇਆ, ਜਿੱਥੇ ਕਿ ਬਹੁਮੰਜ਼ਲਾ ਇਮਾਰਤ ਤਾਸ਼ ਦੇ ਪੱਤਿਆਂ ਦੇ ਵਾਂਗੂ ਢਹਿ ਢੇਰੀ ਹੋ ਚੁੱਕੀ ਹੈ। ਮੌਕੇ ਦੇ ਉੱਪਰ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਹਮਦਰਦ ਟੀਵੀ ਦੇ ਉੱਪਰ ਸਾਂਝੀਆਂ ਕਰਾਂਗੇ। ਦੇਖ ਸਕਦੇ ਹੋ ਕਿ ਇੱਕ ਬਹੁਮੰਜ਼ਲਾ ਜਿਹੜੀ ਕਿ ਇਮਾਰਤ ਸੀ, ਜਿਹੜੀ ਕਿ ਮਹਿਫਿਲ ਹੋਟਲ ਦੇ ਨਾਮ ਤੋਂ ਕਿਸੇ ਸਮੇਂ ਕਾਫੀ ਜ਼ਿਆਦਾ ਜਿਹੜਾ ਕਿ ਇਸ ਹੋਟਲ ਦਾ ਜਿਹੜਾ ਕਿ ਨਾਮ ਹੁੰਦਾ ਸੀ, ਪਰ ਅੱਜ ਜਿਹੜੀ ਕਿ ਇਹ ਇਮਾਰਤ ਹੈਗੀ ਆ ਉਹ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਢੇਰੀ ਹੋ ਚੁੱਕੀ ਹੈ। ਵੱਡੇ ਵੱਡੇ ਜਿਹੜੇ ਕਿ ਪਿੱਲਰ ਥੰਮ ਇਸ ਬਿਲਡਿੰਗ ਨੂੰ ਜਿਹੜਾ ਕੀ ਹੈ ਉਹ ਟਿਕਾਏ ਹੋਏ ਸੀ, ਉਹ ਕਿਵੇਂ ਚਕਨਾਚੂਰ ਹੋ ਚੁੱਕੇ ਨੇ, ਦੇਖ ਸਕਦੇ ਹੋ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਆਸ-ਪਾਸ ਦੀਆਂ ਬਿਲਡਿੰਗਾਂ ਹੈਗੀਆਂ ਨੇ, ਇਸ ਇਮਾਰਤ ਦੇ ਨਿਗਰ ਦੇ ਨਾਲ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਜਿਹੜਾ ਕੀ ਹੈ ਨੁਕਸਾਨ ਪਹੁੰਚਿਆ। ਉਹ ਦੇਖ ਸਕਦੇ ਹੋ ਕਿੰਨੀ ਵੱਡੀ ਜਿਹੜੀ ਕਿ ਉਹ ਦੀਵਾਰ ਦੇ ਵਿੱਚ ਪਾੜ ਪੈ ਚੁੱਕਿਆ ਤੇ ਨਾਲ ਹੀ ਜਿਹੜਾ ਕਿ ਬਿਲਡਿੰਗ ਨੂੰ ਸਪੋਰਟ ਕਰ ਰਿਹਾ ਪਿੱਲਰ ਸੀ, ਉਹ ਵੀ ਜਿਹੜਾ ਕੀ ਹੈ ਉਹ ਟੁੱਟ ਚੁੱਕਿਆ ਹੈਗਾ। ਸੋ ਨਾਲ ਦੀ ਬਿਲਡਿੰਗ ਦੇ ਉੱਪਰ ਵੀ ਖਤਰਾ ਮੰਡਰਾਇਆ ਹੋਇਆ, ਕਿਸੇ ਵੀ ਸਮੇਂ ਉਹ ਵੀ ਜਿਹੜੀ ਹੈ ਉਹ ਢਹਿ ਢੇਰੀ ਹੋ ਸਕਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਇਸ ਪੂਰੀ ਬਿਲਡਿੰਗ ਨੂੰ ਜਿਹੜਾ ਕੀ ਹੈ ਉਹ ਸੀਲ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਜਿਹੜਾ ਕੀ ਹੈ ਇਨਸੀਡੈਂਟ ਕਿਤੇ ਵੀ ਨਾ ਵਾਪਰੇ। ਸੋ ਇਹ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ ਇਸ ਬਹੁਮੰਜ਼ਲਾ ਇਮਾਰਤ ਦੇ ਢਹਿ ਢੇਰੀ ਹੋਣ ਤੋਂ ਬਾਅਦ, ਜਿਹੜਾ ਕਿ ਆਸੇ-ਪਾਸੇ ਪੂਰਾ ਜਿਹੜਾ ਕੀ ਹੈ ਉਹ ਇਲਾਕੇ ਨੂੰ ਸੀਲ ਕੀਤਾ ਗਿਆ। ਸੋ ਇਹ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਸੈਕਟਰ 17 ਦੀ ਬਿਲਡਿੰਗ ਡਿੱਗੀ ਹੋਈ ਹੈ, ਉਸ ਦੇ ਨਾਲ ਬਿਲਕੁਲ ਹੀ ਜਿਹੜਾ ਕੀ ਹੈਗਾ ਆ ਇਹ ਦੂਸਰੀ ਜਿਹੜੀ ਕਿ ਇਮਾਰਤ ਹੈਗੀ ਹੈ ਉਸ ਦੇ ਉੱਪਰ ਵੀ ਖਤਰਾ ਲਗਾਤਾਰ ਬਣਿਆ ਹੋਇਆ। ਸੋ ਜਿਸ ਸਮੇਂ ਸਵੇਰੇ 7 ਵਜੇ ਦੇ ਕਰੀਬ ਇਹ ਜਿਹੜਾ ਕਿ ਹਾਦਸਾ ਵਾਪਰਦਾ, ਸੋ ਆਸ-ਪਾਸ ਜਿਹੜੇ ਕਿ ਇਮਾਰਤਾਂ ਦੇ ਵਿੱਚ ਰਹਿ ਰਹੇ ਲੋਕ ਹੁੰਦੇ ਨੇ ਜਾਂ ਫਿਰ ਕੰਮ ਕਰਨ ਵਾਲੇ ਲੋਕ ਹੁੰਦੇ ਨੇ, ਉਹ ਇੱਕਦਮ ਬਾਹਰ ਨਿਕਲਦੇ ਹਨ ਤੇ ਦੇਖਦੇ ਨੇ ਕਿ ਇਹ ਪੂਰੀ ਜਿਹੜੀ ਕਿ ਇਮਾਰਤ ਖੜੀ ਹੋਈ ਸੀ ਉਹ ਕਿਵੇਂ ਚਕਨਾਚੂਰ ਹੋ ਚੁੱਕੀ ਹੈ ਤੇ ਉਹ ਡਿੱਗ ਚੁੱਕੀ ਹੈਗੀ ਹੈ। ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਮੌਕੇ ਦੇ ਉੱਪਰ ਇਤਲਾਹ ਦਿੱਤੀ ਜਾਂਦੀ ਹੈ ਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚਦੇ ਹੈਗੇ ਨੇ। ਬਿਲਡਿੰਗ ਨੂੰ ਜਿਹੜਾ ਕਿ ਆਸ-ਪਾਸ ਦੇ ਇਲਾਕੇ ਨੂੰ ਉਹ ਸੀਲ ਕੀਤਾ ਗਿਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਵਾਪਰੇ। ਹੁਣ ਇਹ ਵੀ ਇੱਥੇ ਦੱਸਣਾ ਲਾਜ਼ਮੀ ਹੈ ਕਿ ਇਹ ਜਿਹੜੀ ਬਿਲਡਿੰਗ ਹੈ ਸਨ 1970 ਦੀ ਜਿਹੜੀ ਕਿ ਉਹ ਬਣੀ ਹੋਈ ਹੈਗੀ ਹੈ ਤੇ ਇਸ ਨੂੰ ਪ੍ਰਸ਼ਾਸਨ ਦੇ ਵੱਲੋਂ ਅਨਸੇਫ ਜਿਹੜਾ ਕਿ ਐਲਾਨਿਆ ਗਿਆ ਸੀ ਤੇ 5 ਮੰਜ਼ਲਾ ਇਹ ਜਿਹੜੀ ਕਿ ਬਿਲਡਿੰਗ ਉਹ ਦੱਸੀ ਜਾ ਰਹੀ ਹੈ। ਸੋ ਕੁਝ ਜਿਹੜੇ ਕਿ ਇੱਥੇ ਲੋਕ ਨੇ, ਗੱਲਬਾਤ ਕਰ ਲੈਂਦੇ ਹਾਂ। ਸੋ ਬਾਈ ਜੀ, ਤੁਹਾਡੀ ਵੀ ਇੱਥੇ ਨਾਲ ਹੀ ਆਫਿਸ ਹੈਗਾ, ਸੋ ਕਿਵੇਂ ਜਿਹੜਾ ਕਿੰਨੇ ਕੁ ਵਜੇ ਦਾ ਇਹ ਘਟਨਾ ਹੈਗੀ?
ਇਹ 7 ਵਜੇ ਸਵੇਰੇ।
ਸਵੇਰੇ 7 ਵਜੇ ਦੇ ਹੋਇਆ। ਸੋ ਕੀ ਬਣਿਆ, ਜਿਵੇਂ ਕਿ ਅਨਸੇਫ ਐਲਾਨੀ ਗਈ ਸੀ, ਇੱਕਦਮ ਡਿੱਗੀ ਜਾਂ ਕੀ ਹੋਇਆ ਸੀ ਇੱਥੇ?
7 ਵਜੇ। ਨਹੀਂ, ਇਹ ਹਫ਼ਤਾ ਕੁ ਪਹਿਲਾਂ ਨਾ ਬਿਲਡਿੰਗ ਦੇ ਵਿੱਚ ਕੰਮ ਚੱਲਦਾ ਸੀ ਤੇ ਬਿਲਡਿੰਗ ਇਹ ਮਤਲਬ ਇਹਦਾ ਪਿੱਲਰ ਹਿੱਲ ਗਿਆ ਸੀ।
ਜੀ।
ਉਦੋਂ ਬਾਅਦ ਫਿਰ ਇਹ ਪੁਲਿਸ ਵਾਲਿਆਂ ਨੇ ਸੀਲ ਕਰਤੀ ਸੀ ਬਿਲਡਿੰਗ, ਪਰ ਜਿੱਦਣ ਬਿਲਡਿੰਗ ਹਿੱਲੀ, ਸਾਡੀ ਨਾਲ ਦੀ ਬਿਲਡਿੰਗ ਵੀ ਹਿੱਲੀ ਹੈਗੀ ਆ।
ਜੀ।
ਉਹ ਤੋਂ ਬਾਅਦ ਅੱਜ ਗਿਰ ਗਈ ਫਿਰ ਇਹ।
ਸੋ ਕਿੰਨੇ ਕੁ ਸਮਾਂ ਪਹਿਲਾਂ ਦੀ ਜਦੋਂ ਪਹਿਲਾਂ ਇਹ ਹਿਲਜੁਲ ਹੋਈ ਸੀ ਬਿਲਡਿੰਗ, ਉਹ ਕਦੋਂ ਦਾ ਵਾਕਿਆ?
ਮੇਰੇ ਹਿਸਾਬ ਨਾਲ ਹਫ਼ਤਾ ਕੁ ਪਹਿਲਾਂ ਹਿੱਲ ਗਈ ਸੀ ਇਹ, ਕਿਉਂਕਿ ਇਹਦੇ 'ਚ ਕੰਮ ਚੱਲਦਾ ਪਿਆ ਸੀ।
ਹਫ਼ਤਾ ਪਹਿਲਾਂ ਹਿੱਲ ਗਈ ਸੀ ਤੇ ਉਸ ਤੋਂ ਬਾਅਦ ਵੀ ਕੰਮ ਕੰਟੀਨਿਊ ਚੱਲਿਆ?
ਨਹੀਂ, ਕੰਮ ਬੰਦ ਕਰਤਾ ਸੀ ਪ੍ਰਸ਼ਾਸਨ ਨੇ, ਬਿਲਡਿੰਗ ਸੀਲ ਕਰਤੀ ਸੀ ਤੇ ਇੱਥੇ ਮਤਲਬ ਪੁਲਿਸ ਖੜਦੀ ਸੀ ਸਾਰਾ ਦਿਨ, ਪਰ ਇਹ ਅੱਜ ਫਿਰ 7 ਵਜੇ ਸਵੇਰੇ ਗਿਰ ਗਈ।
ਅੱਛਾ ਜੀ। ਸੋ ਕਿੰਨੀ ਮੰਜ਼ਿਲਾ ਸੀਗੀ ਇਹ ਬਿਲਡਿੰਗ?
ਇਹ ਤਿੰਨ ਮੰਜ਼ਿਲਾ ਸੀ ਜੀ।
ਤਿੰਨ ਮੰਜ਼ਿਲਾ ਸੀ। ਹੁਣ ਦੇਖ ਸਕਦੇ ਹੋ ਕਿ
ਬਹੁਤ ਪੁਰਾਣੀ ਬਿਲਡਿੰਗ ਹੈ। I think 1972 the construction ਹੋਈ ਹੋਈ ਇਹਦੀ।
ਸੋ ਜਿਸ ਤਰ੍ਹਾਂ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਪਿੱਲਰਾਂ ਦੇ ਵਿੱਚ ਦਰਾੜਾਂ ਆ ਚੁੱਕੀਆਂ ਸਨ, ਉਹਨਾਂ ਨੂੰ ਭਰਨ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਸੀਗਾ।
ਚੱਲਦਾ ਪਿਆ ਸੀ, ਹਾਂਜੀ। ਬਾਕੀ ਤਾਂ ਜਿਹੜਾ ਹੁਣ ਬਿਲਡਿੰਗ ਦਾ ਓਨਰ ਜਿਹਨੇ ਲਈ ਆ, ਉਹਨੂੰ ਪਤਾ ਹੋਏਗਾ ਜ਼ਿਆਦਾ, ਪਰ ਹੋਇਆ ਮਾੜਾ।
ਸੋ ਬਾਕੀ ਜਿਸ ਤਰ੍ਹਾਂ ਦੇਖ ਸਕਦੇ ਹੋ ਕਿ ਨਾਲ ਦੀ ਬਿਲਡਿੰਗ ਤੇ ਵੀ ਖਤਰਾ ਮੰਡਰਾਇਆ, ਉਹਦੇ ਪਿੱਲਰ ਵੀ ਟੁੱਟ ਚੁੱਕੇ ਹੈਗੇ ਨੇ।
ਨਾਲ ਦੀ ਬਿਲਡਿੰਗ ਦਾ ਵੀ ਹੁਣ ਮੁਸ਼ਕਲ ਹੈ ਜੀ। ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਬਹਿਣ ਨੂੰ ਇਜਾਜ਼ਤ ਦੇਵੇਗਾ, ਕਿਉਂਕਿ ਸਾਡਾ ਤਾਂ ਆਪ ਨਹੀਂ ਦਿਲ ਕਰਦਾ ਉੱਪਰ ਬਹਿਣ ਨੂੰ ਹੁਣ।
ਸੋ ਜਾਨ ਨੂੰ ਖਤਰਾ ਲੱਗਦਾ, ਜੋਖਮ ਚ ਲੱਗਦੀ।
ਖਤਰਾ ਹੈ ਜੀ, ਖਤਰਾ ਹੈ ਜੀ। ਦੇਖੋ, ਪਹਿਲਾਂ ਮੋਹਾਲੀ ਵਿੱਚ ਇਨਸੀਡੈਂਟ ਹੋਇਆ ਤੇ ਹੁਣ ਚੰਡੀਗੜ੍ਹ ਹੈ, ਕਿਉਂਕਿ ਬਿਲਡਿੰਗਾਂ ਪੁਰਾਣੀਆਂ ਹੋ ਚੁੱਕੀਆਂ ਹੈ, ਰਿਪੇਅਰ ਹੈ ਨਹੀਂ ਗੀ।
ਹਾਂ। ਸੋ ਜਦੋਂ ਇਹ ਹਾਦਸਾ ਹੋਇਆ, ਕਿੰਨੇ ਕੁ ਸਮੇਂ ਬਾਅਦ ਤੁਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕੀ ਸਥਿਤੀ ਹੈ?
ਮੈਂ ਬਸ ਘੰਟੇ ਕੁ ਬਾਅਦ ਆ ਗਿਆ ਸੀ ਜੀ।
ਤੇ ਹੁਣ ਸੀਲ ਕੀਤੀ ਗਈ ਪੂਰੀ ਇਮਾਰਤ ਨੂੰ, ਨਾਲ ਦੀ ਬਿਲਡਿੰਗ ਵੀ ਖਾਲੀ ਕਰਵਾਈਆਂ ਗਈਆਂ।
ਹੁਣ ਤਾਂ ਜੀ ਦੇਖੋ, ਨਾਲ ਦੀ ਬਿਲਡਿੰਗ ਖਾਲੀ ਕਰਾਤੀ ਹੈ, ਖਾਲੀ ਕਰਾ
ਸੋ ਟੋਟਲ ਕਿੰਨੀਆਂ ਖਾਲੀ ਕਰਵਾਈਆਂ ਗਈਆਂ ਨੇ, ਜਿਵੇਂ ਤੁਸੀਂ ਦੱਸਿਆ ਕਿ?
ਦੋ ਖਾਲੀ ਕਰਾਈ ਹੈ, ਤੀਜੀ ਅਜੇ ਕਿਹਾ ਨਹੀਂ ਹੈਗਾ ਉਹਨਾਂ ਨੇ, ਪਰ ਤੀਜੀ ਅਸੀਂ ਤਾਂ ਆਪ ਆਪ ਖਾਲੀ ਕੀਤੀ ਹੈ, ਅਸੀਂ ਬਹਿ ਨਹੀਂ ਰਹੇ।
ਅੱਛਾ। ਸੋ ਖਤਰਾ ਹੈਗਾ ਕਿਉਂਕਿ ਇੱਕ ਦੂਜੇ ਦੇ ਨਾਲ ਇਹ ਲੱਗੀਆਂ ਹੋਈਆਂ ਨੇ, ਪਿੱਲਰ ਇੱਕ ਦੂਜੇ ਨਾਲ ਅਟੈਚ ਕਰਦੇ ਹੈਗੇ ਨੇ।
ਖਤਰਾ ਹੈ ਜੀ, ਖਤਰਾ ਲੱਗੀਆਂ ਹੋਈਆਂ ਔਰ ਇਹ ਸਾਰੀਆਂ ਬਿਲਡਿੰਗਾਂ ਪਿੱਲਰਾਂ ਤੇ ਖੜੀਆਂ ਨਾ, ਚੱਕਰ ਇਹ ਵੀ ਹੈ ਜੀ।
ਸੋ ਬਾਕੀ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਦੇਖੋ ਕਿ ਜਦੋਂ ਹੀ ਇਹ ਇਨਸੀਡੈਂਟ ਹੁੰਦਾ ਹੈਗਾ, ਇਹ ਜਿਹੜੀ ਬਿਲਡਿੰਗ ਡਿੱਗਦੀ ਹੈਗੀ ਆ, ਤਾਂ ਫਿਰ ਪ੍ਰਸ਼ਾਸਨ ਮੌਕੇ ਦੇ ਉੱਪਰ ਪਹੁੰਚ ਕੇ ਜਿਹੜਾ ਕੀ ਹੈ ਉਹ ਬਚਾਅ ਕਾਰਜ ਦੇ ਵਿੱਚ ਜੁਟ ਜਾਂਦਾ। ਪਰ ਇੱਥੇ ਗਨੀਮਤ ਇਹ ਰਹੀ ਹੈ ਕਿ ਇਹ ਜਿਹੜੀ ਕਿ ਬਿਲਡਿੰਗ ਨੂੰ ਅਨਸੇਫ ਐਲਾਨੇ ਜਾਣ ਕਰਕੇ ਇਹ ਪਹਿਲਾਂ ਹੀ ਖਾਲੀ ਕਰਵਾ ਦਿੱਤੀ ਗਈ ਸੀ। ਸੋ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਉਹ ਵੱਡੀ ਕਹਿ ਸਕਦੇ ਹਾਂ ਕਿ ਵੱਡੀ ਮਾਤਰਾ ਦੇ ਵਿੱਚ ਹੋਇਆ। ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕੀ ਹੈ ਨਾਲ ਦੀ ਬਿਲਡਿੰਗ ਵੀ ਹੁਣ ਕਿਸੇ ਵੀ ਸਮੇਂ ਉਹ ਢਹਿ ਹੋ ਸਕਦੀ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜੀਆਂ ਕਿ ਦੀਵਾਰਾਂ ਇਸ ਬਿਲਡਿੰਗ ਦੇ ਨਾਲ ਜਿਹੜੀਆਂ ਕਿ ਗਿਰੀ ਹੈਗੀ ਇਹਦੇ ਨਾਲ ਅਟੈਚ ਹੁੰਦੀਆਂ ਸਨ, ਉਹ ਵੀ ਜਿਹੜੀਆਂ ਕਿ ਕਿਤੇ ਨਾ ਕਿਤੇ ਉਹਨਾਂ 'ਚ ਪਾੜ ਪੈੜ ਕਰਕੇ ਕਮਜ਼ੋਰ ਜਿਹੜੀ ਆ ਉਹ ਦੀਵਾਰਾਂ ਹੋ ਚੁੱਕੀਆਂ ਹੈਗੀਆਂ ਨੇ। ਇਹ ਦੇਖੋ ਕਿ ਹੁਣ ਜਿਹੜਾ ਕਿ ਮਲਬਾ ਰੋਡ ਦੇ ਉੱਪਰ ਆ ਕੇ ਗਿਰਿਆ ਹੈਗਾ, ਉਸ ਨੂੰ ਸਮੇਟਣ ਦੇ ਲਈ ਵੀ ਜਿਹੜੇ ਕਿ ਇੱਥੇ ਵਰਕਰ ਵਗੈਰਾ ਲਗਾਏ ਗਏ ਹੈਗੇ ਨੇ ਅਤੇ ਜਿਹੜੇ ਕਿ ਨਾਲ ਦੀ ਬਿਲਡਿੰਗ ਦੇ ਵਿੱਚ ਕੰਮ ਕਰ ਰਹੇ ਹੈਗੇ ਨੇ, ਉਹਨਾਂ ਦੀ ਆਫਿਸ ਵਰਕ ਨੂੰ ਵੀ ਜਿਹੜਾ ਕਿ ਉਹ ਖਾਲੀ ਕਰਨ ਨੂੰ ਕਹਿ ਦਿੱਤਾ ਗਿਆ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਤਾਂ ਫਿਰ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾਅ ਹੋ ਸਕੇ। ਸੋ ਪੰਜ ਮੰਜ਼ਿਲਾ ਇਹ ਜਿਹੜੀ ਕਿ ਉਹ ਇਮਾਰਤ ਦੱਸੀ ਜਾ ਰਹੀ ਹੈ। ਉਧਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜਾ ਕਿ 2 ਮਹੀਨੇ ਤੋਂ ਇਸ ਬਿਲਡਿੰਗ ਦੇ ਵਿੱਚ ਜਿਹੜਾ ਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਅਤੇ ਇਮਾਰਤ ਦੇ ਵਿੱਚ ਜਿਹੜੀਆਂ ਕਿ ਦਰਾੜਾਂ ਪਈਆਂ ਹੋਈਆਂ ਸੀ। ਸਨ 1970 ਦੀ ਇਹ ਜਿਹੜੀ ਕਿ ਉਹ ਬਿਲਡਿੰਗ ਇਹ ਬਣੀ ਹੋਈ ਸੀ ਅਤੇ ਇਸ ਦੇ ਵਿੱਚ ਜਿਹੜਾ ਕਿ ਦਰਾੜਾਂ ਪੈ ਚੁੱਕਿਆ ਸਨ, ਜਿਸ ਨੂੰ ਭਰਨ ਦਾ ਜਿਹੜਾ ਕਿ ਕੰਮ ਹੈ ਉਹ ਲਗਾਤਾਰ ਚੱਲ ਰਿਹਾ ਸੀ ਅਤੇ ਇਸ ਤੋਂ ਬਾਅਦ ਜਿਹੜਾ ਕੀ ਹੈ ਇਸ ਇਮਾਰਤ ਦੇ ਵਿੱਚ ਕਿਤੇ ਨਾ ਕਿਤੇ ਉਹ ਡਗਮਗਾਹਟ ਹੋ ਜਾਂਦੀ ਹੈ। ਤੇ ਫਿਰ 27 ਦਸੰਬਰ ਨੂੰ ਇਸ ਬਿਲਡਿੰਗ ਨੂੰ ਜਿਹੜਾ ਕਿ ਉਹ ਸੀਲ ਕਰ ਦਿੱਤਾ ਗਿਆ ਸੀ ਤੇ ਅੱਜ ਜਿਹੜਾ ਕਿ ਇਹ ਘਟਨਾਕ੍ਰਮ ਵਾਪਰ ਗਿਆ। ਤੇ ਸੀਲ ਕਰਨ ਤੋਂ ਮਹਿਜ਼ ਦੇਖ ਸਕਦੇ ਹੋ ਕਿ ਕੁਝ ਦਿਨਾਂ ਬਾਅਦ ਹੀ ਜਿਹੜਾ ਕਿ ਇਹ ਘਟਨਾ ਵਾਪਰ ਚੁੱਕੀ ਹੈ। ਤਾਂ ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਵਿੱਚ ਜੁਟਿਆ ਹੋਇਆ। ਉਧਰ ਜਿਹੜਾ ਕਿ ਠੇਕੇਦਾਰ ਦੇ ਵੱਲੋਂ ਰੈਨੋਵੇਸ਼ਨ ਦਾ ਕੰਮ ਕੀਤਾ ਜਾ ਰਿਹਾ ਸੀ, ਇਸ ਨੂੰ ਜਿਹੜਾ ਕਿ ਉਹ ਫਿਲਿੰਗ ਭਰਨ ਦਾ ਕੰਮ ਕੀਤਾ ਜਾ ਰਿਹਾ, ਉਹ ਮੌਕੇ ਤੋਂ ਫਰਾਰ ਹੈਗਾ, ਕਿਉਂਕਿ ਜਦੋਂ ਇਸ ਇਮਾਰਤ ਜਿਹੜੀ ਕਿ ਖਸਤਾ ਹਾਲਤ ਹੋ ਚੁੱਕੀ ਸੀ, ਉਸ ਦੇ ਵਿੱਚ ਦਰਾੜਾਂ ਪਈਆਂ ਹੋਈਆਂ ਸਨ, ਉਸ ਤੋਂ ਭਰਨ ਦਾ ਕੰਮ ਕੀਤਾ ਜਾ ਰਿਹਾ ਸੀ, ਤਾਂ ਉਸੇ ਸਮੇਂ ਜਿਹੜੇ ਕਿ ਆਸ-ਪਾਸ ਦੇ ਹੋਰ ਬਿਲਡਿੰਗ ਦੇ ਵਿੱਚ ਕੰਮ ਕਰਦੇ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਉਸ ਸਮੇਂ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਹਿਲਜੁਲ ਹੋਈ ਸੀ। ਸੋ ਜਿਹੜਾ ਕਿ ਇਹ ਵਾਕਿਆ ਹੋਇਆ, ਉਹ ਵਾਕਈ ਜਿਸ ਤਰ੍ਹਾਂ ਦੇ ਨਾਲ ਉਹ ਕਿਤੇ ਨਾ ਕਿਤੇ ਵੱਡੀ ਜਿਹੜੇ ਕਿ ਉਹ ਸਵਾਲ ਖੜੇ ਕਰਦਾ ਹੈਗਾ ਕਿ ਐਡੀ ਪੁਰਾਣੀ ਇਮਾਰਤ ਹੋਵੇ ਪਰ ਉਸ ਦੀ ਜਿਹੜੀ ਕੀ ਹੈ ਦੇਖ ਰੇਖ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਹੋਵੇ। ਇਸ ਨੂੰ ਲੈ ਕੇ ਤਮਾਮ ਜਿਹੜੇ ਕਿ ਸਵਾਲ ਖੜੇ ਹੋ ਰਹੇ ਨੇ। ਉਧਰ SHO ਜਿਹੜਾ ਕਿ 17 ਥਾਣੇ ਦੇ ਹੈਗੇ ਨੇ, SHO ਮੌਕੇ ਦੇ ਉੱਪਰ ਪਹੁੰਚੇ ਨੇ ਤੇ ਉਹਨਾਂ ਦੱਸਿਆ ਕਿ 100 ਨੰਬਰ ਦੇ ਉੱਪਰ ਉਹਨਾਂ ਨੂੰ ਕਾਲ ਕਰਕੇ ਇਤਲਾਹ ਦਿੱਤੀ ਗਈ ਸੀ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਉਹ ਮੌਕੇ ਦੇ ਉੱਪਰ ਪਹੁੰਚਦੇ ਨੇ ਅਤੇ ਹਾਲੇ ਤੱਕ ਜਿਹੜਾ ਕਿ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਦਾ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਪੂਰੇ ਮਾਮਲੇ ਦੀ ਇਨਕੁਆਇਰੀ ਜਿਹੜੀ ਆ ਉਹ ਬਿਠਾ ਦਿੱਤੀ ਗਈ ਆ। ਹੁਣ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਿਹੜਾ ਹੈਗਾ ਨਿਕਲ ਕੇ ਸਾਹਮਣੇ ਆਉਂਦਾ, ਇਹ ਤਾਂ ਫਿਲਹਾਲ ਦੇਖਣਾ ਹੋਵੇਗਾ। ਸੋ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕਿ ਇਮਾਰਤ ਡਿੱਗੀ ਹੈਗੀ ਆ, ਸੋ ਹੁਣ ਬਾਕੀਆਂ ਇਮਾਰਤ ਜਿਹੜੇ ਕਿ ਨਾਲ ਲੱਗਦੀਆਂ ਹੋਈਆਂ ਇਮਾਰਤਾਂ ਨੇ, ਉਹਨਾਂ ਦੇ ਲਈ ਵੀ ਵੱਡਾ ਜਿਹੜਾ ਕਿ ਖਤਰਾ ਬਣਿਆ ਹੋਇਆ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੂਰੇ ਜਿਹੜੇ ਕਿ ਵਰਕਰ ਇੱਥੇ ਮਜ਼ਦੂਰ ਲਗਾ ਕੇ ਇਸ ਦਾ ਮਲਬਾ ਸਮੇਟਣ ਦੀ ਜਿਹੜੀ ਕਿ ਉਹ ਕਾਰਵਾਈ ਵਿੱਢੀ ਗਈ ਹੈਗੀ ਆ। ਸੋ ਕਿੰਨੀ ਵੱਡੀ ਜਿਹੜੀ ਕਿ ਉਹ ਮਜ਼ਦੂਰ ਲਗਾਏ ਗਏ ਨੇ ਤਾਂ ਕਿ ਜਿਹੜੇ ਕੀ ਹੈ ਇੱਥੋਂ ਦਾ ਮਲਬਾ ਸਮੇਟਿਆ ਜਾ ਸਕੇ। ਸੋ ਜਿਸ ਤਰ੍ਹਾਂ ਦੇ ਨਾਲ ਹੁਣ ਮੌਕੇ ਦੇ ਉੱਪਰ ਇਹ ਜਿਹੜੇ ਕਿ ਲੋਕ ਆਸ-ਪਾਸ ਦੇ ਇਮਾਰਤਾਂ ਵਾਲੇ ਹੈਗੇ, ਉਹ ਵੀ ਇੰਤਜ਼ਾਰ ਕਰ। ਸਰ, ਹੁਣ ਕੁਝ ਕਾਰਵਾਈ ਕੀਤੀ ਗਈ ਹੈ, ਕਿਸੇ ਦੇ ਖਿਲਾਫ ਕੋਈ ਐਕਸ਼ਨ ਲਿਆ ਗਿਆ?
ਨਹੀਂ, ਇਹ ਤੁਹਾਨੂੰ ਉਹ ਦੱਸਣਗੇ ਜੀ ਥਾਣੇ ਵਾਲੇ, ਚੌਂਕੀ ਵਾਲੇ।
ਹਾਂਜੀ, ਸੋ ਹੁਣ ਮੌਕੇ ਤੇ ਕੀ ਤੁਸੀਂ ਪਹੁੰਚੇ ਹੋਏ ਹੈਗੇ, ਕੀ ਇੱਥੇ ਦਾ ਸਥਿਤੀ ਕੀ ਹੈ ਹੁਣ?
ਉਹ ਦੱਸਣਗੇ ਜੀ, ਥਾਣੇ ਵਾਲੇ, ਚੌਂਕੀ ਵਾਲੇ ਆ ਰਹੇ ਹੁਣੇ, ਦੱਸ ਦੇਣਗੇ।
ਓਕੇ। ਸੋ ਜਿਸ ਤਰ੍ਹਾਂ ਨਾਲ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕੀ ਇੱਥੇ ਕੁਝ ਜਿਹੜੇ ਕੀ ਹੈ ਉਹ ਕਹਿ ਸਕਦੇ ਹਾਂ ਕਿ ਮੁਲਾਜ਼ਮਾਂ ਦੀ ਡਿਊਟੀ ਵੀ ਲਾਈ ਗਈ ਹੈ। ਹਾਲਾਂਕਿ ਅਫਸਰ ਮੌਕੇ ਦੇ ਉੱਪਰ ਮੌਜੂਦ ਹੈਗੇ ਨੇ, ਉਹਨਾਂ ਦੇ ਵੱਲੋਂ ਕੋਈ ਵੀ ਜਿਹੜੀ ਜਾਣਕਾਰੀ ਸਾਂਝੀ ਕਰਨ ਤੋਂ ਜਿਹੜਾ ਕਿ ਇਨਕਾਰ ਕੀਤਾ ਜਾ ਰਿਹਾ। ਪਰ ਹੁਣ ਜਿਹੜਾ ਕੀ ਹੈ ਵੇਖਣਾ ਹੋਵੇਗਾ ਕਿ ਜਿਹੜੀਆਂ ਕਿ ਇਹ ਦੂਸਰੇ ਪਾਸੇ ਬਿਲਡਿੰਗਾਂ ਹੈਗੀਆਂ ਨੇ, ਇਹਨਾਂ ਨੂੰ ਵੀ ਜਿਹੜਾ ਨੁਕਸਾਨ ਪਹੁੰਚਿਆ, ਸੋ ਇਸ ਨੂੰ ਕਿਵੇਂ ਜਿਹੜਾ ਕਿ ਉਹ ਪ੍ਰਸ਼ਾਸਨ ਦੇ ਵੱਲੋਂ ਹੈਂਡਲ ਕੀਤਾ ਜਾਵੇਗਾ। ਇੱਥੇ ਵੱਡੀ ਗੱਲ ਉਹ ਕੈਮਰਾ ਪਰਸਨ ਨੂੰ ਕਹੂੰਗਾ ਕਿ ਉਹ ਪਿੱਲਰ ਦਿਖਾਇਆ ਜਾਵੇ ਕਿ ਜਿਹੜਾ ਕਿ ਉਹ ਪਿੱਲਰ ਵੀ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ, ਜਿਸ ਦੇ ਵਿੱਚ ਜਿਹੜੇ ਸਰੀਏ ਨੇ ਉਹ ਬਾਹਰ ਨਿਕਲ ਗਏ ਨੇ। ਇੱਕ ਨਹੀਂ ਸਗੋਂ ਤਿੰਨ ਚਾਰ ਥਾਵਾਂ ਤੋਂ ਜਿਹੜਾ ਕਿ ਇੱਕ ਹੀ ਪਿੱਲਰ ਉਹ ਟੋਟੇ ਟੋਟੇ ਜਿਹੜਾ ਕਿ ਕਹਿ ਸਕਦੇ ਹਾਂ ਉਸ ਦੇ ਵਿੱਚ ਦਰਾੜਾਂ ਆ ਚੁੱਕੇ ਹਨ। ਸੋ ਜ਼ਾਹਰ ਜੀ ਗੱਲ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਇੱਕ ਚੰਗੀ ਜਿਹੜੀ ਕਿ ਖੜੀ ਇਮਾਰਤ ਦੇ ਪਿੱਲਰਾਂ ਦੇ ਵਿੱਚ ਦਰਾੜਾਂ ਪੈਣਗੀਆਂ ਤਾਂ ਦੂਸਰੀ ਇਮਾਰਤ ਨੂੰ ਵੀ ਨੁਕਸਾਨ ਪਹੁੰਚਣਾ ਸੁਭਾਵਿਕ ਹੈ। ਸੋ ਸਮਾਂ ਰਹਿੰਦਿਆਂ ਹੁਣ ਪ੍ਰਸ਼ਾਸਨ ਦੇ ਵੱਲੋਂ ਇਸ ਸਥਿਤੀ ਨੂੰ ਕਿਵੇਂ ਨਿਪਟਿਆ ਜਾਵੇਗਾ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਹੁਣ ਪ੍ਰਸ਼ਾਸਨ ਆਪਣੀ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ।